ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮੇਰੇ ਮਿਨੀ ਬਲੌਗ ਚੈਨਲ ਤੇ ਆਉਣ ਲਈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਦੇ ਬਲੌਗ ਦੀ ਸ਼ੁਰੂਆਤ ਹੋ ਚੁੱਕੀ ਹੈ। ਅੱਜ ਆਪਾਂ ਆਪਣੇ ਬਲੌਗ ਵਿੱਚ ਬਣਾ ਰਹੇ ਹਾਂਗੇ, ਜਿਵੇਂ ਕਿ ਹੈ ਨਾ ਆਪਣੇ ਅੱਡੀਆਂ ਫਾਟ ਜਾਂਦੀਆਂ ਨੇਗੀਆਂ, ਆਪਣੀਆਂ ਨਾ ਪੈਰਾਂ 'ਤੇ ਵੀ ਜਿਵੇਂ ਵਿਆਈਆਂ ਹੋ ਜਾਂਦੀਆਂ ਨੇਗੀਆਂ, ਆਪਣੇ ਹੱਥਾਂ 'ਤੇ ਹੈ ਨਾ ਵਿਆਈਆਂ ਹੋ ਜਾਂਦੀਆਂ ਨੇ, ਉਹਦੇ ਲਈ ਇੱਕ ਦੇਸੀ ਦਵਾਈ ਹੈ ਨਾ, ਬਿਲਕੁਲ ਸੌਖੇ ਅਤੇ ਆਸਾਨ ਤਰੀਕੇ ਨਾਲ। ਹਾਂਜੀ, ਉਹਦੇ ਲਈ ਆਪਾਂ ਇੱਕ ਮੂਲੀ ਵੀ, ਜਿਹਨੂੰ ਆਪਾਂ ਰੈਡੀਸ਼ ਵੀ ਕਹਿ ਦਿੰਦੇ ਹੈਗੇ, ਮੂਲੀ ਨੂੰ ਆਪਾਂ ਨਾ ਬਰੀਕ ਬਰੀਕ ਫਾੜੀਆਂ ਕੱਟ ਲਵਾਂਗੇ। ਵੈਸੇ ਮੂਲੀ ਨੂੰ ਛਿੱਲਣ ਦੀ ਕੋਈ ਲੋੜ ਨਹੀਂ, ਆਪਾਂ ਨਾ ਮੂਲੀ ਨੂੰ ਧੋ ਕੇ ਸਾਫ਼ ਕਰਕੇ ਇੱਦਾਂ ਹੀ ਬਰੀਕ ਬਰੀਕ ਫਾੜੀਆਂ ਕੱਟ ਲਵਾਂਗੇ। ਹਾਂਜੀ, ਉਸ ਤੋਂ ਬਾਅਦ ਆਪਾਂ ਇੱਕ ਮੋਮ ਦੀ ਮੋਮਬੱਤੀ, ਮਤਲਬ ਕਿ ਇਹ ਉਹਦਾ ਧਾਗਾ ਧੂਗਾ ਕੱਢ ਲਵਾਂਗੇ, ਇੱਕ ਥੋੜ੍ਹੀ ਜਿਹੀ ਮੋਮ ਅਤੇ ਮਸਟਰਡ ਆਇਲ, ਸਰ੍ਹੋਂ ਦਾ ਤੇਲ। ਹਾਂਜੀ, ਆਪਾਂ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਲੈ ਲਵਾਂਗੇ ਵੀ ਅੱਧੀ ਕੁ ਕੌਲੀ। ਹਾਂਜੀ, ਅਤੇ ਉਹਦੇ ਲਈ ਆਪਾਂ ਨਾ ਪਹਿਲਾਂ ਬਰੀਕ ਬਰੀਕ ਕੱਟਾਂਗੇ ਮੂਲੀਆਂ, ਜੋ ਕਿ ਕੱਟਾਂਗੇ। ਅਤੇ ਹਾਂਜੀ, ਉਸ ਤੋਂ ਬਾਅਦ ਆਪਾਂ ਇੱਕ ਭਾਂਡੇ ਵਿੱਚ ਸਰ੍ਹੋਂ ਦਾ ਤੇਲ ਗਰਮ ਕਰਨ ਲਈ ਰੱਖ ਦੇਵਾਂਗੇ। ਅਤੇ ਜਦੋਂ ਕਿ ਹੈ ਨਾ ਪੂਰਾ ਜ਼ਿਆਦਾ ਗਰਮ ਹੋ ਜਾਵੇਗਾ ਇਹ ਸਰ੍ਹੋਂ ਦਾ ਤੇਲ, ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਮੂਲੀਆਂ ਪਾ ਦੇਵਾਂਗੇ, ਜੋ ਕਿ ਆਪਾਂ ਬਰੀਕ ਬਰੀਕ ਪੀਸ ਕੱਟਾਂਗੇ। ਆਪਾਂ ਇਹਦੇ ਵਿੱਚ ਮੂਲੀਆਂ ਨੂੰ ਸਿਰਫ ਕਾੜਨਾ ਹੈਗਾ। ਵੈਸੇ ਤਾਂ ਹੈ ਨਾ ਜਦੋਂ ਆਪਾਂ ਵੀ ਮੂਲੀਆਂ ਨੂੰ ਭੁੰਨਦੇ ਹਾਂ, ਉਹ ਪੋਲੀਆਂ ਪੈ ਜਾਂਦੀਆਂ ਨੇ, ਪਰ ਆਪਾਂ ਮਚਾਉਣੀਆਂ ਨੇ, ਇਹ ਬਿਲਕੁਲ ਕਰੜੀਆਂ ਕਰ ਦੇਣੀਆਂ ਨੇ, ਹਿਲਾ ਹਿਲਾ ਕੇ ਆਪਾਂ ਮਚਾਵਾਂਗੇ। ਹਾਂਜੀ, ਤੁਸੀਂ ਦੇਖੋ ਹੈ ਨਾ ਤੇਲ ਬਹੁਤ ਗਰਮ ਹੋ ਗਿਆ ਸੀ ਹੁਣ। ਹਾਂ, ਤੁਸੀਂ ਸੋਚੋਗੇ ਵੀ ਆਪਾਂ ਹੈ ਨਾ ਮੂਲੀਆਂ ਕਿਉਂ ਪਾ ਰਹੇ ਹੈਗੇ, ਕਿਉਂਕਿ ਮੂਲੀਆਂ ਵਿੱਚ ਨਾ ਵਿਟਾਮਿਨ ਸੀ ਵੀ ਹੁੰਦਾ ਅਤੇ ਮੂਲੀਆਂ ਵਿੱਚ ਪੋਟਾਸੀਅਮ ਵੀ ਹੁੰਦਾ, ਜੋ ਕਿ ਹਾਂਜੀ ਮੂਲੀਆਂ ਆਪਣੀ ਸਕਿੰਨ ਵਾਸਤੇ ਵੀ ਬਹੁਤ ਵਧੀਆ ਹੁੰਦੀਆਂ ਨੇ। ਇਹਨਾਂ ਦੀ ਤਸੀਰ ਵੀ ਠੰਡੀ ਹੁੰਦੀ ਹੈ। ਅਤੇ ਮੂਲੀਆਂ ਨਾ ਜਿਵੇਂ ਕਿ ਆਪਣੇ ਪਿੰਪਲਸ ਹੋ ਜਾਂਦੇ ਨੇ, ਮੁਹਾਸੇ ਹੋ ਜਾਂਦੇ ਨੇ, ਉਹਨਾਂ ਦੀ ਰੋਕਥਾਮ ਲਈ ਵੀ ਵਧੀਆ ਹੁੰਦੀਆਂ ਨੇ। ਅਤੇ ਇਹਨਾਂ ਵਿੱਚ ਨਾ ਪਾਣੀ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਇਹ ਆਪਣੇ ਡਰਾਈਨੈਸ ਨੂੰ ਵੀ ਖਤਮ ਕਰਦੀਆਂ ਨੇ। ਹਾਂਜੀ, ਜਿਵੇਂ ਕਿ ਹੈ ਨਾ ਆਪਣੇ ਵੀ ਹੱਥ ਰੁੱਖੇ ਜਿਹੇ ਹੋ ਜਾਂਦੇ ਨੇ, ਉਹਦੇ ਲਈ ਵੀ ਇਹ ਬਹੁਤ ਵਧੀਆ ਹੁੰਦੇ ਨੇ, ਆਪਣੇ ਹੱਥਾਂ ਪੈਰਾਂ ਨੂੰ ਮੁਲਾਇਮ ਬਣਾਉਂਦੇ ਨੇਗੇ। ਜਿਹੜੀ ਆਪਾਂ ਮੂਲੀਆਂ ਲੈਂਦੇ ਹੈਗੇ, ਇਹਨਾਂ ਨੂੰ ਖਾਣ ਦੇ ਕਾਫੀ ਫਾਇਦੇ ਨੇਗੇ। ਹਾਂਜੀ, ਇਸ ਕਰਕੇ ਆਪਾਂ ਮੂਲੀਆਂ ਦਾ ਰਸ ਲੈ ਰਹੇ ਹੈਗੇ। ਬਿਲਕੁਲ ਇਹਨਾਂ ਨੂੰ ਕਾੜ ਕੇ ਸਰ੍ਹੋਂ ਦੇ ਤੇਲ ਵਿੱਚ ਆਪਾਂ ਉਨਾ ਚਿਰ ਇਹਨਾਂ ਨੂੰ ਹਿਲਾਵਾਂਗੇ ਜਿੰਨਾ ਚਿਰ ਇਹ ਕਰੜੀਆਂ ਨਾ ਹੋ ਜਾਣ ਅਤੇ ਸਾਈਡਾਂ ਤੋਂ ਸਾਰੀਆਂ ਕਾਲੀਆਂ ਪੈ ਜਾਣਗੀਆਂ ਅਤੇ ਇਕੱਠੀਆਂ ਜਿਹੀਆਂ ਹੋ ਜਾਣਗੀਆਂ। ਹਾਂਜੀ, ਮੂਲੀਆਂ ਦਾ ਬਹੁਤ ਹੀ ਫਾਇਦਾ ਹੈ ਨਾ, ਵੀ ਜਿਵੇਂ ਕਿ ਆਪਾਂ ਹੁਣ ਸਰਦੀਆਂ ਨੇ ਸਟਾਰਟ ਹੋ ਰਹੀਆਂ ਨੇ, ਹੁਣ ਤਾਂ ਮੂਲੀਆਂ ਕਾਫੀ ਆ ਰਹੀਆਂ ਨੇਗੀਆਂ। ਸਰਦੀਆਂ ਵਿੱਚ ਹੀ ਆਪਣੇ ਜ਼ਿਆਦਾਤਰ ਆਪਣੇ ਹੱਥਾਂ ਪੈਰਾਂ 'ਤੇ ਰੁੱਖਾਪਣ ਆਉਂਦਾ, ਡਰਾਈਨੈਸ ਹੁੰਦੀ ਹੈ। ਹਾਂਜੀ, ਅਤੇ ਉਹਦੇ ਨਾਲ ਆਪਣੇ ਹੈ ਨਾ ਹੱਥ ਪੈਰਾਂ 'ਚ ਵਿਆਈਆਂ ਹੋ ਜਾਂਦੀਆਂ ਨੇ, ਫਟ ਜਾਂਦੀਆਂ ਨੇਗੀਆਂ, ਅਤੇ ਜ਼ਿਆਦਾਤਰ ਵੱਡੀਆਂ ਏਜ ਦੀਆਂ ਬੀਬੀਆਂ ਦੇ, ਕਿਉਂਕਿ ਇਹ ਵੱਧਦੀ ਉਮਰ ਦੇ ਨਾਲ ਵੀ ਹੈ ਨਾ ਆਪਣੇ ਹੱਥ ਪੈਰ ਰੁੱਖੇ ਹੋ ਜਾਂਦੇ ਨੇ। ਜਾਂ ਜਿਵੇਂ ਕਿ ਹੈ ਨਾ ਆਪਾਂ ਠੰਡ 'ਚ ਹੁਣ ਕੰਮ ਕਰਦੇ ਹੈਗੇ, ਆਪਣੇ ਠੰਡੇ ਪਾਣੀ ਨਾਲ ਕਦੇ ਗਰਮ ਪਾਣੀ 'ਚ ਹੱਥ ਪਾਏ, ਉਹਦੇ ਨਾਲ ਵੀ ਆਪਣੇ ਹੱਥ ਪਾਟਣੇ ਸ਼ੁਰੂ ਹੋ ਜਾਂਦੇ ਨੇਗੇ। ਹਾਂਜੀ, ਤੁਸੀਂ ਦੇਖੋ ਹੈ ਨਾ ਮੂਲੀਆਂ ਬਹੁਤ ਜਮਾਂ ਹੁਣ ਛੋਟੀਆਂ ਛੋਟੀਆਂ ਜਿਹੀਆਂ ਰਹਿ ਗਈਆਂ ਸੀ, ਕਾਲੀਆਂ ਹੋ ਗਈਆਂ ਸੀਗੀਆਂ। ਹਾਂਜੀ, ਉਸ ਤੋਂ ਬਾਅਦ ਆਪਾਂ ਨਾ ਇਹਦੇ ਵਿੱਚ ਇੱਕ ਐਲੋਵੇਰਾ ਪਾਵਾਂਗੇ, ਫਰੈਸ਼ ਐਲੋਵੇਰਾ ਲੈ ਲਵਾਂਗੇ ਆਪਾਂ।
ਜੋ ਕਿ ਆਪਣੇ ਆਮ ਹੈ ਨਾ ਪਲਾਂਟਸ ਲੱਗੇ ਹੁੰਦੇ ਨੇ, ਉਹਦੇ ਤੋਂ ਆਪਾਂ ਇੱਕ ਫਰੈਸ਼ ਐਲੋਵੇਰਾ ਲੈ ਲਵਾਂਗੇ। ਉਹਨੂੰ ਆਪਾਂ ਨਾ ਵਧੀਆ ਉੱਪਰੋਂ ਛਿੱਲ ਕੇ ਸਾਫ਼ ਕਰਕੇ ਤੇ ਉਸ ਤੋਂ ਬਾਅਦ ਇਹਦੇ ਵਿੱਚ ਪਾ ਦੇਵਾਂਗੇ। ਐਲੋਵੇਰਾ ਵੀ ਆਪਣੇ ਹੱਥਾਂ ਨੂੰ ਮੁਲਾਇਮ ਬਣਾਊਗੀ, ਮੋਇਸਚਰਾਈਜ਼ ਦਾ ਕੰਮ ਕਰਦੀ ਹੈਗੀ। ਐਲੋਵੇਰਾ ਆਪਣੇ ਵਾਸਤੇ ਬਹੁਤ ਵਧੀਆ ਹੈਗੀ। ਇਹਦੇ ਵਿੱਚ ਸਿਰਫ ਆਪਾਂ ਉਹੀ ਉਹੀ ਚੀਜ਼ਾਂ ਪਾ ਰਹੇ ਹਾਂ ਜੋ ਕਿ ਆਪਣੇ ਹੱਥਾਂ ਪੈਰਾਂ ਨੂੰ ਸਾਫ਼ ਕਰਨ, ਇੱਕ ਤਰ੍ਹਾਂ ਦਾ ਨਾ ਕਰੀਮੀ ਟੈਕਸਚਰ ਜਿਹਾ ਆ ਜਾਊਗਾ। ਹਾਂਜੀ, ਉਸ ਤੋਂ ਬਾਅਦ ਤੁਸੀਂ ਦੇਖੋ ਹੈ ਨਾ, ਮੂਲੀਆਂ ਕਿੰਨੀਆਂ ਕਾਲੀਆਂ ਕਾਲੀਆਂ ਜਿਹੀਆਂ ਹੋ ਗਈਆਂ। ਪੂਰੀਆਂ ਕਾੜ੍ਹ ਲਵਾਂਗੇ ਇਹਨਾਂ ਨੂੰ ਆਪਾਂ। ਹਾਂਜੀ, ਉਸ ਤੋਂ ਬਾਅਦ ਆਪਾਂ ਨਾ ਗੈਸ 'ਤੇ ਫੇਰ ਰੱਖ ਦੇਵਾਂਗੇ। ਪਹਿਲਾਂ ਮੈਂ ਇਹਨਾਂ ਨੂੰ ਗੈਸ ਤੋਂ ਉਤਾਰ ਲਿਆ ਸੀਗਾ, ਜਦੋਂ ਕਿ ਮੂਲੀਆਂ ਕੜ ਗਈਆਂ ਸੀ, ਇਹਦੇ ਵਿੱਚ ਐਲੋਵੇਰਾ ਪਾਤੀ ਸੀਗੀ। ਹਾਂਜੀ, ਉਸ ਤੋਂ ਬਾਅਦ ਆਪਾਂ ਨਾ ਇੱਕ ਵਾਰ ਇਹਨਾਂ ਨੂੰ ਦੁਬਾਰਾ ਗੈਸ 'ਤੇ ਰੱਖ ਦੇਵਾਂਗੇ ਤੇ ਜਦੋਂ ਨਾ ਐਲੋਵੇਰਾ ਪੂਰੀ ਇਹਦੇ ਵਿੱਚ ਕੜ੍ਹਨੀ ਲੱਗ ਜੂਗੀ, ਪੂਰੀ ਝੱਗ ਬਣਨ ਲੱਗ ਜੂਗੀ, ਜਦੋਂ ਥੋੜ੍ਹਾ ਜਿਹਾ ਗਰਮ ਹੋ ਗਿਆ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਮੋਮ ਪਾ ਦੇਵਾਂਗੇ, ਜੋ ਕਿ ਇੱਕ ਮੋਮਬੱਤੀ ਲੈਤੀ ਆਪਾਂ, ਉਹਦੇ ਵਿੱਚੋਂ ਧਾਗਾ ਕੱਢ ਦੇਵਾਂਗੇ। ਜੇਕਰ ਤੁਹਾਨੂੰ ਉਂਝ ਵੀ ਹੈ ਨਾ ਮੋਮ ਮਾਰਕੀਟ 'ਚੋਂ ਮਿਲਦੀ ਹੈ ਤਾਂ ਆਪਾਂ ਉਹ ਵੀ ਲੈ ਸਕਦੇ ਹਾਂ। ਵੈਸੇ ਆਪਾਂ ਕੈਂਡਲਸ ਯੂਜ਼ ਕਰਦੇ ਹਾਂ ਇਹਦੇ ਵਿੱਚ। ਹਾਂਜੀ, ਤੇ ਬਹੁਤ ਹੀ ਫਾਇਦੇਮੰਦ ਹੁੰਦੀ ਹੈਗੀ। ਜਿਵੇਂ ਕਿ ਨਾ ਮੇਰੇ ਨਾਨਾ ਜੀ ਪਹਿਲਾਂ ਬਣਾਉਂਦੇ ਹੁੰਦੇ ਸੀਗੇ, ਉਹ ਮੋਮ, ਨੀਲਾ ਥੋਥਾ ਤੇ ਸਰ੍ਹੋਂ ਦਾ ਤੇਲ, ਉਹ ਵੀ ਹੱਥਾਂ ਪੈਰਾਂ ਦੀਆਂ ਵਿਆਈਆਂ ਵਾਸਤੇ ਬਹੁਤ ਵਧੀਆ ਹੁੰਦਾ ਸੀ। ਵੈਸੇ ਆਪਾਂ ਇਹਦੇ ਵਿੱਚ ਐਲੋਵੇਰਾ ਪਾ ਰਹੇ ਹਾਂ, ਮੂਲੀਆਂ ਦਾ ਰਸ ਪਾ ਰਹੇ ਹੈਗੇ। ਤੇ ਤੁਸੀਂ ਨਾ ਇੱਕ ਵਾਰ ਜੇ ਤੁਹਾਨੂੰ ਇੱਦਾਂ ਦਾ ਲੱਗੂ ਵੀ ਮੈਂ ਵੈਸੇ ਹੀ ਬਣਾ ਕੇ, ਤੇ ਤੁਸੀਂ ਨਾ ਭਾਵੇਂ ਸਰਚ ਕਰ ਲਿਓ, ਮੂਲੀਆਂ ਦਾ ਕਾਫੀ ਫਾਇਦਾ ਹੈ, ਆਪਣੇ ਹੱਥਾਂ ਪੈਰਾਂ ਦੀ ਰੁੱਖਾਪਨ ਖਤਮ ਕਰਦਾ, ਡਰਾਈਨੈਸ ਖਤਮ ਕਰਦਾ ਹੈਗਾ। ਹਾਂਜੀ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦਿੱਤੀ ਮੋਮ ਤੇ ਇਹਨੂੰ ਪੂਰਾ ਆਪਾਂ ਚੰਗੀ ਤਰ੍ਹਾਂ ਹਿਲਾਵਾਂਗੇ ਪੂਰਾ ਮੋਮ, ਤਾਂ ਕਿ ਇਹਦੇ ਵਿੱਚ ਪੂਰਾ ਰਚ ਜਾਵੇ। ਮੋਮ ਆਪਾਂ ਤਾਂ ਪਾ ਰਹੇ ਹਾਂ, ਨਾਲ ਤਾਂ ਇਹ ਜੰਮ ਜਾਣਾ ਹੈ ਨਾ, ਇੱਕ ਤਰ੍ਹਾਂ ਦਾ ਕਰੀਮੀ ਟੈਕਸਚਰ ਜਿਹਾ ਬਣ ਜਾਣਾ ਤੇ ਨਾਲੇ ਆਪਣੇ ਹੱਥਾਂ ਪੈਰਾਂ ਵਾਸਤੇ ਬਹੁਤ ਹੀ ਫਾਇਦੇਮੰਦ ਹੈਗਾ। ਹਾਂਜੀ, ਅਤੇ ਇਸ ਤੋਂ ਬਾਅਦ ਜਦੋਂ ਇਹਦੇ ਉੱਤੇ ਨਾ ਝੱਗ ਬਣਨੀ ਸ਼ੁਰੂ ਹੋ ਗਈ, ਆਪਾਂ ਉਸ ਤੋਂ ਬਾਅਦ ਇਹਨੂੰ ਉਤਾਰ ਦੇਵਾਂਗੇ। ਓਨਾ ਟਾਈਮ ਆਪਾਂ ਇਹਨੂੰ ਗੈਸ 'ਤੇ ਫੇਰ ਕਾੜਾਂਗੇ। ਵੈਸੇ ਗੈਸ ਤੁਸੀਂ ਨਾ ਥੋੜ੍ਹਾ ਜਿਹਾ ਸਿਮ ਹੀ ਕਰ ਦਿਓ ਜਦੋਂ ਕਿ ਆਪਾਂ ਦੁਬਾਰਾ ਮੂਲੀਆਂ ਕਾੜ ਦਿਆਂਗੇ। ਪਹਿਲਾਂ ਆਪਾਂ ਭਾਵੇਂ ਪੂਰੀ ਹਾਈ ਫਲੇਮ 'ਤੇ ਮੂਲੀਆਂ ਨੂੰ ਕਾੜ ਲਈਏ ਪਹਿਲਾਂ, ਕੋਈ ਡਰ ਨਹੀਂ ਗਾ। ਹਾਂਜੀ, ਤੁਸੀਂ ਦੇਖੋ ਹੈ ਨਾ, ਉਬਾਲਾ ਆਉਣਾ ਸ਼ੁਰੂ ਹੋ ਜਾਂਦਾ, ਇਹਨੂੰ ਉੱਪਰ ਨੂੰ ਆਉਣਾ ਸ਼ੁਰੂ ਹੋ ਜਾਂਦਾ ਗਾ, ਝੱਗ ਪੂਰੀ ਬਣ ਜਾਂਦੀ ਹੈਗੀ। ਹਾਂਜੀ, ਜਦੋਂ ਪੂਰੀ ਹੈ ਨਾ ਝੱਗ ਬਣ ਜੇ ਇਹਦੇ ਵਿੱਚ, ਆਪਾਂ ਇੱਦਾਂ ਹਿਲਾਈ ਵੀ ਚੱਲਾਂਗੇ ਨਾਲ ਦੀ ਨਾਲ, ਤਾਂ ਕਿ ਜੋ ਕਿ ਹੈ ਨਾ ਐਲੋਵੇਰਾ ਪਾਈ ਉਹ ਵੀ ਇਹਦੇ ਵਿੱਚ ਰਚ ਜਾਵੇ ਤੇ ਮੋਮ ਪੂਰੀ ਚੰਗੀ ਤਰ੍ਹਾਂ ਘੁਲ ਜਾਵੇ। ਹਾਂਜੀ, ਤੇ ਉਸ ਤੋਂ ਬਾਅਦ ਆਪਾਂ ਗੈਸ ਕਰ ਦਿਆਂਗੇ ਹੁਣ ਬੰਦ। ਤੁਸੀਂ ਦੇਖੋ ਕਿੰਨੀ ਜ਼ਿਆਦਾ ਝੱਗ ਬਣ ਗਈ ਸੀਗੀ। ਤੇ ਇਹ ਨਾ ਇਹਦੇ ਵਿੱਚ ਜੇ ਤੁਸੀਂ ਸੋਚੋਗੇ ਵੀ ਹੈ ਨਾ ਸਮੈਲ ਜਿਹੀ ਆਊਗੀ ਵੀ ਮੂਲੀਆਂ ਦੀ, ਹੈ ਨਾ, ਨਾ ਬਈ ਕੁਛ ਨਹੀਂ ਆਉਂਦਾ। ਜਦੋਂ ਕੜ ਜਾਂਦੀਆਂ ਨੇ ਨਾ ਮੂਲੀਆਂ ਦੀ ਸਮੈਲ ਜਮਾਂ ਖਤਮ ਹੋ ਜਾਂਦੀ ਹੈਗੀ। ਤੇ ਉਸ ਤੋਂ ਬਾਅਦ ਇਹਨੂੰ ਆਪਾਂ ਥੋੜ੍ਹਾ ਜਿਹਾ ਠੰਡਾ ਕਰ ਲਾਂਗੇ ਤੇ ਇੱਕ ਬਰਤਨ ਵਿੱਚ ਕੱਢ ਲਵਾਂਗੇ। ਉਸ ਤੋਂ ਬਾਅਦ ਆਪਾਂ ਪਲਾਸਟਿਕ ਦੀ ਡੱਬੀ ਵਿੱਚ ਕੱਢਾਂਗੇ, ਕਿਉਂਕਿ ਹਾਲੇ ਵੀ ਇਹ ਗਰਮ ਸੀ, ਫਿਰ ਇਸ ਕਰਕੇ ਨਾ ਛੋਟੀ ਰਬੜ ਦੀ ਡੱਬੀ ਵਿੱਚ ਨਹੀਂ ਨਿਕਲ ਰਿਹਾ ਸੀਗਾ। ਉਸ ਤੋਂ ਬਾਅਦ ਇਹਨੂੰ ਆਪਾਂ ਸਟੋਰ ਕਰਨ ਵਾਸਤੇ ਕਿਸੇ ਵੀ ਹੈ ਨਾ ਕੰਟੇਨਰ ਵਿੱਚ, ਜਿਹਦੇ ਢੱਕਣ ਲੱਗਦਾ ਹੈ ਨਾ, ਕੰਟੇਨਰ ਵਿੱਚ ਕਿਸੇ ਵਿੱਚ ਕੱਢ ਕੇ ਰੱਖ ਸਕਦੇ ਹੈਗੇ।
ਹਾਂਜੀ, ਉਸ ਤੋਂ ਬਾਅਦ ਇਹਨੂੰ ਲਾਉਣ ਦਾ ਤਰੀਕਾ ਦੱਸਦੇ ਹਾਂ ਆਪਾਂ ਤੁਹਾਨੂੰ ਵੀ ਇਹਨੂੰ ਨਾ ਸ਼ਾਮ ਨੂੰ ਆਪਣੇ ਚੰਗੀ ਤਰ੍ਹਾਂ ਹੱਥ ਪੈਰ ਗਰਮ ਪਾਣੀ ਨਾਲ ਸਾਫ਼ ਕਰਕੇ ਤੇ ਉਸ ਤੋਂ ਬਾਅਦ ਲਗਾ ਕੇ ਇਹਨੂੰ ਆਪਾਂ ਭਾਵੇਂ ਸੌਕਸ ਪਹਿਨ ਲਓ ਤੁਸੀਂ ਪੈਰਾਂ 'ਤੇ, ਤੇ ਭਾਵੇਂ ਤੁਸੀਂ ਇੱਦਾਂ ਹੀ ਪੈ ਜਾਓ। ਵੈਸੇ ਇਹ ਆਪਣੇ ਇਹ ਨਹੀਂ ਹੈਗਾ ਵੀ ਆਪਣੇ ਪੈਰਾਂ ਨਾਲ ਕੱਪੜਿਆਂ ਨਾਲ ਲੱਗਣਗੇ, ਬਿਸਤਰਿਆਂ ਨਾਲ ਇੱਦਾਂ ਨਹੀਂ ਲੱਗਦੇਗੇ। ਅਤੇ ਤੁਸੀਂ ਸ਼ਾਮ ਨੂੰ ਲਾਉਣਾ ਇਹਨੂੰ, ਕਿਉਂਕਿ ਦਿਨੇ ਆਪਾਂ ਲਾਉਂਦੇ ਹਾਂ ਜਦੋਂ ਆਪਾਂ ਤੁਰੇ ਫਿਰਦੇ ਹਾਂ। ਕਈ ਵਾਰ ਤਾਂ ਜਦੋਂ ਆਪਣੇ ਬੂਟ ਪਾਏ ਹੁੰਦੇ ਨੇ ਉਹ ਤਾਂ ਵਧੀਆ ਹੁੰਦਾ, ਜਦੋਂ ਕਿ ਆਪਾਂ ਹੈ ਨਾ ਚੱਪਲ 'ਚ ਹੁੰਦੇ ਹਾਂ ਨਾ, ਉਦੋਂ ਰੇਤਾ ਮਿੱਟੀ ਫੇਰ ਲੱਗ ਜਾਂਦਾ, ਉਹ ਫਿਰ ਇਹਦੇ ਨਾਲ ਫੇਰ ਜੰਮਣਾ ਸ਼ੁਰੂ ਹੋ ਜਾਂਦਾ ਗਾ ਅਤੇ ਆਪਣੇ ਪੈਰ ਫੇਰ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਨੇ। ਇਹ ਜ਼ਿਆਦਾਤਰ ਨੰਗੇ ਪੈਰ ਰਹਿਣ ਹੈ ਨਾ, ਅਤੇ ਜਾਂ ਵੀ ਜਿਵੇਂ ਕਿ ਵੀ ਆਪਾਂ ਚੱਪਲ ਪਹਿਨੀ ਹੈ ਠੰਡ 'ਚ, ਉਦੋਂ ਆਪਣੇ ਪੈਰ ਪਾਟਣੇ ਸ਼ੁਰੂ ਹੋ ਜਾਂਦੇ ਨੇ, ਆਪਣੇ ਪੈਰਾਂ 'ਤੇ ਵਿਆਈਆਂ ਪਾਟਣੀਆਂ ਸ਼ੁਰੂ ਹੋ ਜਾਂਦੀਆਂ ਨੇ। ਉਸ ਤੋਂ ਬਾਅਦ ਇਹਨੂੰ ਆਪਾਂ ਹੈ ਨਾ ਇੱਕ ਡੱਬੀ ਵਿੱਚ ਕੱਢ ਲਵਾਂਗੇ ਅਤੇ ਤੁਸੀਂ ਰਾਤ ਨੂੰ ਪੈਣ ਵੇਲੇ ਆਪਣੇ ਪੈਰਾਂ 'ਤੇ ਚੰਗੀ ਤਰ੍ਹਾਂ ਮਸਲ ਕੇ ਹੈ ਨਾ ਆਪਾਂ ਵੀ ਪੈ ਜਾਓ ਤੁਸੀਂ, ਅਤੇ ਆਪਣੇ ਪੈਰ ਨਾ ਥੋੜ੍ਹੇ ਦਿਨਾਂ ਦੇ ਵਿੱਚ ਸੈੱਟ ਹੋ ਜਾਣਗੇ। ਜੋ ਕਿ ਆਪਣੀ ਵਿਆਈਆਂ ਦੁਖਦੀਆਂ ਨੇ ਹੈ ਨਾ, ਕਈ ਵਾਰ ਇੰਨਾ ਦਰਦ ਹੁੰਦਾ ਆਪਣੇ ਪੈਰਾਂ 'ਤੇ, ਆਪਾਂ ਤੋਂ ਤੁਰਿਆ ਵੀ ਨਹੀਂ ਜਾਂਦਾ, ਉਹਨੂੰ ਵੀ ਇਹ ਆਰਾਮਦਾਇਕ ਨੇ।
ਜੀ ਉਮੀਦ ਕਰਦੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਣੀ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਮੈਂਟ ਜ਼ਰੂਰ ਕਰ ਦਿਆ ਕਰੋ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ।
ਤੁਸੀਂ ਇੱਕ ਵਾਰ ਜ਼ਰੂਰ ਅਜਮਾਇਓ, ਤੁਹਾਨੂੰ ਪੱਕਾ ਰਿਜ਼ਲਟ ਮਿਲਣਾ ਹੈਗਾ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੀ ਵੀਡੀਓ ਨੂੰ ਫੁੱਲ ਵਾਚ ਕੀਤਾ।
ਹਾਂਜੀ, ਅਤੇ ਤੁਸੀਂ ਨਾ ਇੱਦਾਂ ਆਪਣੀ ਹੈ ਨਾ ਕਿਸੇ ਡੱਬੀ ਵਿੱਚ ਸਟੋਰ ਕਰਕੇ ਰੱਖ ਲਿਓ ਅਤੇ ਤੁਹਾਨੂੰ ਪੱਕਾ ਫਾਇਦਾ ਮਿਲਣਾ।
ਆਪਣਾ ਪਿਆਰ ਇਦਾਂ ਹੀ ਬਣਾਈ ਰੱਖੋ। ਸਤਿ ਸ਼੍ਰੀ ਅਕਾਲ ਜੀ।
ਅਤੇ ਤੁਸੀਂ ਇੱਕ ਵਾਰ ਮੇਰੇ ਕਹੇ ਤੋਂ ਜ਼ਰੂਰ ਅਜ਼ਮਾਇਓ, ਬਿਲਕੁਲ ਦੇਸੀ ਆ, ਬਿਲਕੁਲ ਆਸਾਨ ਤਰੀਕੇ ਨਾਲ ਆਪਾਂ ਆਪਣੇ ਘਰ ਵਿੱਚ ਹੀ ਤਿਆਰ ਕਰ ਸਕਦੇ ਹੈਗੇ, ਕੋਈ ਬਾਹਰੋਂ ਕੁਛ ਨਹੀਂ ਲੈ ਕੇ ਆਉਣਾ। ਹਾਂਜੀ।